ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਭਾਰੀ ਬਰਸਾਤ ਦੇ ਨਾਲ ਜਿਹੜਾ ਆ ਦਰਖਤਾਂ ਦੀਆਂ ਜੜ੍ਹਾਂ ਪੋਲੀਆਂ ਹੋਣ ਦੇ ਕਾਰਨ ਬਹੁਤ ਸਾਰੇ ਥਾਵਾਂ ਦੇ ਉੱਤੇ ਦਰਖਤ ਡਿੱਗਦੇ ਪਏ ਨੇ। ਧਿਆਨ ਦੇ ਨਾਲ ਚੱਲੋ। ਤੁਹਾਨੂੰ ਦੱਸ ਦਈਏ ਕਿ ਅਸੀਂ ਵੀ ਪਠਾਨਕੋਟ ਜਾ ਰਹੇ ਸੀ ਤੇ ਪਠਾਨਕੋਟ ਦੀ ਐਂਟਰੀ ਤੋਂ ਪਹਿਲਾਂ ਹੀ ਜਿਹੜਾ ਆ ਇੱਕ ਬਹੁਤ ਵੱਡਾ ਬ੍ਰਿਕਸ਼ ਹੈ ਜਿਹੜਾ ਉਹ ਹਾਈਵੇ ਦੇ ਉੱਤੇ ਡਿੱਗਿਆ ਹੋਇਆ ਸੀ, ਰਸਤੇ ਦੇ ਵਿੱਚ ਡਿੱਗਿਆ ਹੋਇਆ ਸੀ। ਪਠਾਨਕੋਟ ਨੂੰ ਜਦੋਂ ਅਸੀਂ ਜਿਹੜਾ ਆ ਸਰਨੇ ਤੋਂ ਟਰਨ ਕਰਦੇ ਹਾਂ ਅੰਦਰ ਵਾਲੀ ਸਾਈਡ ਨੂੰ, ਤੇ ਥੋੜ੍ਹੀ ਅੱਗੇ ਚੱਲਦੇ ਜਿਹੜਾ ਆ ਇਹ ਦਰਖਤ ਡਿੱਗਿਆ ਹੋਇਆ ਸੀ, ਜਿਸ ਦੇ ਕਾਰਨ ਸਾਨੂੰ ਜਿਹੜੀ ਇਹ ਗੱਡੀ ਰਿਵਰਸ ਹੀ ਲੈਣੀ ਪਈ। ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੇ ਜਿਹੜੇ ਦਰਖਤ ਨੇ ਉਹ ਲਗਾਤਾਰ ਮੀਂਹ ਦੀਆਂ ਬੁਛਾਰਾਂ ਦੇ ਨਾਲ, ਮੀਂਹ ਜ਼ਿਆਦਾ ਪੈਣ ਦੇ ਨਾਲ ਕੀ ਹੁੰਦਾ ਆ ਕਿ ਜੜ੍ਹਾਂ ਪੋਲੀਆਂ ਹੋ ਜਾਂਦੀਆਂ ਤੇ ਫਿਰ ਜੇ ਮਾੜਾ ਮੋਟਾ ਵੀ ਪਾਣੀ ਜੜ੍ਹਾਂ ਦੇ ਵਿੱਚ ਰੁਕ ਜੇ ਜਾਂ ਫਿਰ ਇਹ ਪਾਣੀ ਜਿਹੜੇ ਨੇ ਲਗਾਤਾਰ, ਜਿੱਦਾਂ ਕਿ ਤੁਸੀਂ ਦੇਖਦੇ ਪਏ ਹੋ ਕਿ ਥਾਂ ਥਾਂ ਤੇ ਰੁੱਖ ਡਿੱਗੇ ਹੋਏ ਨੇ, ਇਸੇ ਤਰ੍ਹਾਂ ਹੀ ਇਹ ਵੀ ਰੁੱਖ ਜਿਹੜਾ ਆ ਇਹ ਡਿੱਗਿਆ ਹੋਇਆ ਸੀ ਤੇ ਇਸ ਤੋਂ ਅਸੀਂ ਤਾਂ ਟਰਨ ਲੈ ਲਿਆ, ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਨੇ ਇਹਦੇ ਵਿੱਚੋਂ ਦੀ ਲੰਘਾਉਣ ਦੀ ਕੋਸ਼ਿਸ਼ ਕਰਦੀਆਂ ਪਈਆਂ ਸੀ, ਪਰ ਇੱਦਾਂ ਦੇ ਰੁੱਖਾਂ ਦੇ ਥੱਲਿਓਂ ਵੀ ਲੰਘਾਉਣਾ ਜਿਹੜਾ ਆ ਉਹ ਬੜਾ ਤਗੜਾ ਜਿਹੜਾ ਰਿਸਕ ਹੁੰਦਾ ਆ। ਤੁਸੀਂ ਦੇਖਦੇ ਪਏ ਹੋ ਵੀ ਇੱਕ ਆਟੋ ਲੰਘਣ ਦੀ ਕੋਸ਼ਿਸ਼ ਕਰਦਾ ਹੋਇਆ ਵੀ ਅੜ ਗਿਆ ਤੇ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਰਿਸਕ ਨਹੀਂ ਲੈਣਾ ਚਾਹੀਦਾ। ਜਦੋਂ ਉਹ ਆਟੋ ਅੜ ਜਾਂਦਾ ਹੈ ਤੇ ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਆਪਣੀ ਗੱਡੀ ਨੂੰ ਜਿਹੜਾ ਆ ਉਹ ਵਾਪਸ ਹੀ ਮੋੜ ਲਈਏ ਤੇ ਅਸੀਂ ਆਪਣੀ ਗੱਡੀ ਨੂੰ ਜਿਹੜਾ ਆ ਉਹ ਵਾਪਸ ਜਿਹੜਾ ਆ ਟਰਨ ਲੈ ਲਿਆ ਤੇ ਵਾਪਸ ਜਿਹੜਾ ਆ ਦੂਸਰੇ ਰਸਤੇ ਜਿਹੜਾ ਆ ਅਸੀਂ ਚਲੇ ਗਏ, ਕਿਉਂਕਿ ਦੂਸਰਾ ਰਸਤਾ ਲੈਣਾ ਹੀ ਜਿਹੜਾ ਆ ਜ਼ਿਆਦਾ ਵਾਜਿਬ ਲੱਗਿਆ। ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਤੇਜ਼ ਬਰਸਾਤਾਂ ਹੋ ਰਹੀਆਂ ਨੇ, ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਤੇਜ਼ ਮੀਂਹ ਜਿਹੜਾ ਆ ਪੈ ਰਿਹਾ ਆ। ਕਈਆਂ ਥਾਵਾਂ ਤੇ ਜਿਹੜਾ ਆ ਤੇਜ਼ ਹਵਾਵਾਂ ਵੀ ਚੱਲਦੀਆਂ ਨੇ। ਦੂਸਰੇ ਪਾਸੇ ਨਾਲ ਦੀ ਨਾਲ ਨਦੀਆਂ ਨਾਲਿਆਂ ਦੇ ਵਿੱਚ ਵੀ ਪਾਣੀ ਜਿਹੜਾ ਆ ਤੇਜ਼ ਵਹਾਓ ਦੇ ਨਾਲ ਵਹਿ ਰਿਹਾ ਆ। ਐਸੀਆਂ ਥਾਵਾਂ ਦੇ ਕੰਢਿਆਂ ਦੇ ਉੱਤੇ ਵੀ ਜਾ ਕੇ ਜਿਹੜਾ ਆ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਜਾਂ ਦੇਖਣੀ, ਇਹ ਵੀ ਜਿਹੜਾ ਆ ਬਹੁਤ ਵੱਡਾ ਰਿਸਕ ਹੋ ਸਕਦਾ ਆ ਤੇ ਇੱਦਾਂ ਦੇ ਰਿਸਕ ਨਹੀਂ ਲੈਣੇ ਚਾਹੀਦੇ। ਸੜਕ ਦੇ ਉੱਤੋਂ ਜੇ ਤੁਸੀਂ ਜਾ ਰਹੇ ਹੋ, ਤੁਹਾਨੂੰ ਲੱਗਦਾ ਵੀ ਕੋਈ ਦਰਖਤ ਇੱਦਾਂ ਡਿੱਗਿਆ ਹੋਇਆ ਆ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਜ਼ਰ ਆਉਂਦੀ ਹੈ ਤੇ ਉੱਥੇ ਵੀ ਜਿਹੜਾ ਆ ਧਿਆਨ ਦੇ ਨਾਲ ਹੀ ਜਿਹੜਾ ਆ ਜਾਣਾ ਚਾਹੀਦਾ ਹੈ, ਖਾਸ ਕਰਕੇ ਪਹਾੜੀ ਏਰੀਆ ਦੇ ਵਿੱਚ ਤੇ ਜਾਂ ਸੰਘਣੇ ਜਿਹੜੇ ਜੰਗਲਾਤਾਂ ਵਾਲੇ ਰਸਤੇ ਨੇ, ਉਹਨਾਂ ਰਸਤਿਆਂ ਦੇ ਵਿੱਚੋਂ ਦੀ ਲੰਘਣ ਲੱਗਿਆਂ ਥੋੜ੍ਹਾ ਜਿਹਾ ਜਿਹੜਾ ਆ ਗੁਰੇਜ਼ ਜ਼ਰੂਰ ਕਰੋ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਉਹ ਪ੍ਰੋਬਲਮ ਦਾ ਤੁਹਾਨੂੰ ਸਾਹਮਣਾ ਨਾ ਕਰ ਸਕੇ। ਦੋਸਤੋ, ਲਗਾਤਾਰ ਜਿਹੜੀਆਂ ਤਸਵੀਰਾਂ DPC Punjabi ਤੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਤੇ ਬਹੁਤ ਸਾਰੀਆਂ ਅਪਡੇਟ ਜਿਹੜੀਆਂ ਉਹ ਤੁਹਾਡੇ ਨਾਲ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਸਾਰੇ ਕਿਵੇਂ ਦੇ ਲੱਗਦੇ ਨੇ, ਜਿੰਨੀਆਂ ਵੀ ਅਪਡੇਟ ਦਿੰਦੇ ਹਾਂ ਅਸੀਂ ਤੁਹਾਨੂੰ, ਉਹ ਅਪਡੇਟਸ ਕਿਵੇਂ ਦੀਆਂ ਲੱਗਦੀਆਂ ਨੇ, ਇਹਦੇ ਤੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੀ ਨਾਲ ਲਾਈਕ ਕਰਕੇ ਤੇ ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ ਤਾਂ ਕਿ ਹਰ ਬੰਦਾ ਇਸ ਵੀਡੀਓ ਨੂੰ ਦੇਖ ਕੇ ਥੋੜ੍ਹਾ ਸਹਿਜ ਨਾਲ ਹੀ ਰੋਡ ਦੇ ਉੱਤੇ ਚੱਲੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।